ਫਗਵਾੜਾ ਵਿਖੇ ਇੱਕ ਰੈਸਟੋਰੈਂਟ ਵਿੱਚ ਕਾਂਗਰਸ ਜ਼ਿਲ੍ਹਾ ਪ੍ਰਧਾਨ ਦਲਜੀਤ ਰਾਜੂ ਦੀ ਅਗਵਾਈ ਵਿੱਚ ਫਗਵਾੜਾ ਕਾਂਗਰਸ ਬਚਾਓ ਮੰਚ ਦਾ ਆਯੋਜਨ ਕੀਤਾ ਗਿਆ, ਜਿੱਥੇ ਕਾਂਗਰਸ ਪਾਰਟੀ ਵੱਲੋਂ ਐਲਾਨ ਕੀਤੇ ਗਏ ਉਮੀਦਵਾਰ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਦਾ ਵੱਖ-ਵੱਖ ਕਾਂਗਰਸ ਦੇ ਆਗੂਆਂ ਵੱਲੋਂ ਵਿਰੋਧ ਕੀਤਾ ਗਿਆ। ਇਸ ਮੌਕੇ ਤੇ ਸਰਦਾਰ ਹਰਜੀਤ ਸਿੰਘ ਪਰਮਾਰ, ਸੀਨੀਅਰ ਕਾਂਗਰਸੀ ਆਗੂ ਦਲਜੀਤ ਰਾਜੂ, ਜ਼ਿਲ੍ਹਾ ਪ੍ਰਧਾਨ ਦੀਪਾ ਹਰ ਹਰਦੀਆਬਾਦ ਰਾਜੂ ਐਮਸੀ, ਕਾਂਗਰਸੀ ਆਗੂ ਸੁਖਵੀਰ ਮਾਨਾਵਾਲੀ, ਸੁਖਵਿੰਦਰ ਸਿੰਘ ਰਾਣੀਪੁਰ, ਬਲਾਕ ਸੰਮਤੀ ਮੈਂਬਰ ਮੈਡਮ ਸੀਮਾ ਰਾਣੀ, ਮੈਡਮ ਮੀਨਾਕਸ਼ੀ ਵਰਮਾ, ਮੈਡਮ ਸੁਵਿੰਦਰ ਕੌਰ ਸ਼ੰਮੀ, ਤਰਸੇਮ ਸੰਧੂ ਆਦਿ ਵਰਕਰ ਹਾਜ਼ਰ ਸਨ। ਕਾਂਗਰਸੀ ਆਗੂਆਂ ਨੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵਿਰੁੱਧ ਜੰਮ ਕੇ ਭੜਾਸ ਕੱਢੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਜੀਤ ਸਿੰਘ ਪਰਮਾਰ ਅਤੇ ਦਲਜੀਤ ਰਾਜੂ ਨੇ ਕਾਂਗਰਸ ਹਾਈ ਕਮਾਂਡ ਨੂੰ ਉਮੀਦਵਾਰ ਬਦਲਣ ਦੀ ਅਪੀਲ ਕੀਤੀ। ਤੁਸੀਂ ਦੇਖ ਰਹੇ ਹੋ APN ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਸਾਡੀ ਜਿੱਤ ਹੋ ਗਈ ਆ ਔਰ ਬਹੁਤ ਜਲਦੀ ਹਾਈ ਕਮਾਂਡ ਦਾ ਫੈਸਲਾ ਆਊਗਾ, ਕਿਉਂਕਿ ਹਾਈ ਕਮਾਂਡ ਨੂੰ ਪਤਾ ਲੱਗ ਗਿਆ ਵੀ ਕਾਂਗਰਸ ਕਿੱਥੇ ਆ। ਕਾਂਗਰਸ ਆ ਬੈਠੀ ਆ, ਨਾ ਤਾਂ ਇਹ ਨਰੇਗਾ ਤੋਂ ਆਏ ਆ ਤੇ ਨਾ ਹੀ ਕੋਈ ਸੈਲਰਾਂ ਚੋਂ ਆਏ ਆ ਤੇ ਨਾ ਹੀ ਕੋਈ ਭੇੜੇ ਭਾੜੇ ਦੇ ਆਏ ਆ। ਸਾਰੇ ਜਿਹੜੇ ਆ, ਇਹਨਾਂ ਤੇ ਹਮਦਰਦੀ ਆ ਕਾਂਗਰਸ ਪ੍ਰਤੀ, ਤਾਂ ਆਏ ਆ। ਕਾਂਗਰਸ ਦੇ ਖਿਲਾਫ ਨਹੀਂ, ਅਸੀਂ ਉਮੀਦਵਾਰ ਦੇ ਖਿਲਾਫ ਆ ਸਾਡਾ।
ਇਕੱਠੇ ਹੋ ਕੇ ਮਿਹਨਤ ਕਰਨੀ ਆ। ਉਹ ਕਹਿੰਦਾ, ਸੁਖਵਿੰਦਰ ਹਰ ਵੇਲੇ ਹਾਜ਼ਰ ਆ ਵੀ ਤੂੰ ਭਰਾ ਆ, ਤੇ ਤੋਂ ਬਾਹਰ ਥੋੜੋ ਆ। ਇੱਥੇ ਇੱਕ ਫੰਕਸ਼ਨ ਸੀਗਾ, ਮੈਂ ਕਿਹਾ ਉੱਥੇ ਪਰ ਧਾਰੀਵਾਲ ਸਾਹਿਬ ਨੂੰ ਸੱਦ ਲਈਏ। ਕਹਿੰਦਾ ਚੱਲ ਸੱਦ ਲੈਂਦੇ ਆ। ਪ੍ਰਬੰਧਕਾਂ ਨਾਲ ਗੱਲ ਕੀਤੀ ਸਰਪੰਚ ਸਾਹਿਬ ਨੇ, ਪ੍ਰਬੰਧਕ ਕਹਿੰਦੇ ਜੀ ਆ ਜਾਣ। ਗਏ ਉੱਥੇ ਤੇ ਮੈਨੂੰ ਉੱਥੇ ਪ੍ਰਬੰਧਕਾਂ ਦੇ ਵਿੱਚੋਂ ਕਿਸੇ ਨੇ ਕਿਹਾ ਵੀ ਧਾਰੀਵਾਲ ਸਾਹਿਬ ਨੂੰ ਕਿਹੋ ਵੀ ਸਾਨੂੰ ਕੁਛ ਨਾ ਕੁਛ ਮਾਨ ਸਤਿਕਾਰ ਕਰ ਜਾਣ, ਕੁਛ ਦੇ ਜਾਣ ਥੋੜਾ ਬਹੁਤ। ਮੈਂ ਗੱਲ ਕੀਤੀ, ਸਿਰ ਹਿੱਲ ਗਿਆ ਤੇ ਸਰਪੰਚ ਮਾਨਤ ਤੇ ਆ। ਆਹ ਕਰਤੂਤਾਂ ਜੇ ਸਾਡੀ ਸਰਕਾਰ ਹੁੰਦਾ ਹੀ ਸਾਡੇ ਵਰਕਰਾਂ ਨਾਲ, ਸਾਡੇ ਸਾਥੀਆਂ ਨਾਲ ਹੋਣਗੀਆਂ ਤੇ ਤੁਸੀਂ ਜਿੱਤ ਭਾਲਦੇ ਹੋ। ਦੀਪਾ ਜੀ ਨੇ ਐਮਸੀਆਂ ਦੀ ਗੱਲ ਕੀਤੀ ਆ, ਕੌਣ ਨਹੀਂ ਜਾਣਦਾ? ਅੱਜ ਕਾਰਪੋਰੇਸ਼ਨ ਤੁਹਾਡੀ ਹੁੰਦੀ, ਕਿਉਂ ਨਹੀਂ ਬਣ ਦਿੱਤੀ? ਜਾਣ ਬੁੱਝ ਕੇ ਸਾਰੀ ਖੇਡ ਖੇਡੀ ਗਈ ਆ ਵੀ ਇਲੈਕਸ਼ਨ ਨਹੀਂ ਹੋਣ ਦੇਣੀ। ਮੈਂ ਤੁਹਾਨੂੰ ਇੰਨੀ ਬੇਨਤੀ ਕਰਨੀ ਆ, ਅਗਲੀ ਡਾਇਰੈਕਸ਼ਨ ਜਿਹੜੀ ਹੋਊ ਸਾਡੀ ਸਾਰਿਆਂ ਦੀ, ਉਹ ਪਰਮਾਰ ਸਾਹਿਬ ਸਾਨੂੰ ਦੇਣਗੇ। ਮੈਂ ਦੀਪਾ ਜੀ ਦੇ ਵਿਚਾਰਾਂ ਨਾਲ ਬਿਲਕੁਲ ਸਹਿਮਤ ਹਾਂ ਕਿ ਸਾਨੂੰ ਫੈਸਲਾ ਕਰਨਾ ਪਊਗਾ। ਜੇ ਕਾਂਗਰਸ ਹਾਈ ਕਮਾਂਡ ਤੁਹਾਡੇ
ਇਹ ਸ਼ਾਇਦ ਤਾਂ ਜਾ ਕੇ ਆਪਣੀ ਕੋਈ ਭੜਾਸ ਕੱਢਣ ਆਇਆ ਹੋਣਾ, ਪਰ ਇਦਾਂ ਦੀ ਗੱਲ ਕੋਈ ਨਹੀਂ ਹੈ। ਮੈਂ ਰਾਜਨੀਤੀ ਦੇ ਵਿੱਚ ਆਇਆ ਹੀ ਇਸ ਕਰਕੇ ਆ ਕਿ ਜਿਹੜੇ ਪਿੱਛੇ ਖੂੰਜੇ ਦੇ ਵਿੱਚ ਲਾ ਕੇ ਨੌਜਵਾਨ ਖੜੇ ਆ, ਇਹਨਾਂ ਦਾ ਰੁਜ਼ਗਾਰ ਕਿਸੇ ਨੇ ਖੋਹ ਲਿਆ, ਇਹਨਾਂ ਦਾ ਹੱਕ ਕਿਸੇ ਨੇ ਖੋਹ ਲਿਆ। ਸਾਡੀ ਲੜਾਈ ਡਾਕੂਆਂ ਨਾਲ ਹੈ, ਸਾਡੀ ਲੜਾਈ ਡਾਕੂਆਂ ਨਾਲ ਹੈ।
ਔਰ ਸ- ਜੇ ਅਸੀਂ ਡਾਕੂਆਂ ਦੇ ਨਾਲ ਲੜਨਾ ਤਾਂ ਸਾਨੂੰ ਮਜ਼ਬੂਤ ਫੌਜ ਦੀ ਜ਼ਰੂਰਤ ਹੈ। ਸਾਡੇ ਕੋਲ ਮਜ਼ਬੂਤ ਫੌਜ ਹੋਣੀ ਚਾਹੀਦੀ। ਜੇ ਸਾਡੇ ਕੋਲ ਮਜ਼ਬੂਤ ਫੌਜ ਨਹੀਂ ਤੇ ਮਾਫ ਕਰਨਾ, ਨਾ ਅਸੀਂ ਬਾਦਲ ਨਾਲ ਲੜ ਸਕਦੇ ਤੇ ਨਾ ਉਹਦੇ ਮੁੰਡੇ ਨਾਲ ਲੜ ਸਕਦੇ। ਔਰ ਜੇ ਅਸੀਂ ਆਪਸ ਵਿੱਚ ਹੀ ਲੜੇ ਰਹੇ, ਅਸੀਂ ਆਪਸ ਵਿੱਚ ਪਰਿਵਾਰ ਹੀ ਸਾਡਾ ਖਿਲਰਿਆ ਰਿਹਾ ਤੇ ਰੇਤਾ ਚੋਰਾਂ ਨੇ ਰੇਤਾ ਚੋਰੀ ਕਰੀ ਜਾਣੀ ਆ, ਬੱਸਾਂ ਬਣਾਈ ਜਾਣੀਆਂ, ਹੋਟਲਾਂ ਤੇ ਕਬਜ਼ੇ ਕਰੀ ਜਾਣੇ ਆ ਔਰ ਅਸੀਂ ਆਪਸ ਵਿੱਚ ਘਰਾਂ ਦੇ ਵਿੱਚ ਲੜਦੇ ਰਹਿਣਾ, ਚਾਹੇ ਅਸੀਂ ਟਕਸਾਲੀ ਕਾਂਗਰਸੀ ਆ ਤੇ ਚਾਹੇ ਅਸੀਂ ਪੱਕੇ ਕਾਂਗਰਸੀ ਆ। ਔਰ ਅੱਜ ਦੁਖਦਾਈ ਗੱਲ ਇਹ ਹੈ ਕਿ ਕੋਈ ਚੰਗਾ ਇਮਾਨਦਾਰ ਕੋਈ ਸਾਧ ਬਣ ਕੇ ਕੋਈ ਸਿਆਸਤ ਵਿੱਚ ਆ ਜਾ ਕਿ ਮੈਂ ਦੇਸ਼ ਦਾ ਭਲਾ ਕਰਨਾ, ਤੇ ਲੋਕ ਰਾਜਨੀਤੀ ਮ੍ਰਿਤਿੂ ਵਰਦਾਨ ਮਿਲਿਆ ਹੋਇਆ ਸੀ ਕਿ ਜਿੰਨੇ ਤੇਰੀ ਮਰਜ਼ੀ ਓਨਾ ਚਿਰ ਜੀ ਲਾ, ਜਿੰਨੇ ਤੂੰ ਸਵਾਸ ਲੈਣੇ ਚਾਹੁੰਦਾ ਓਨਾ ਚਿਰ ਤੂੰ ਜੀ। ਪਰ ਜਦੋਂ ਦ੍ਰੌਪਦੀ ਨੂੰ ਬੇਪਤ ਕੀਤਾ ਗਿਆ ਸਭਾ ਦੇ ਵਿੱਚ, ਉਦੋਂ ਭੀਸ਼ਮ ਪਿਤਾਮਾ ਜੀ ਉੱਥੇ ਬੈਠੇ ਸੀ, ਉਹ ਬੋਲੇ ਨਹੀਂ ਸੀ। ਔਰ ਜਦੋਂ ਅਰਜੁਨ ਨੇ ਸਮਾਂ ਆਇਆ ਤੀਰਾਂ ਨਾਲ ਪ੍ਰਣ ਦਿੱਤਾ ਭੀਸ਼ਮ ਪਿਤਾਮਾ ਜੀ ਨੂੰ, ਤਾਂ ਤੀਰਾਂ ਦੀ ਸੇਜ ਤੇ ਬੈਠੇ ਆ ਤੇ ਅਰਜਨ ਯੋਧਾ ਜਿਹੜਾ ਉਸ ਸਮੇਂ ਦਾ ਮਹਾਬਲੀ ਹੁੰਦਾ, ਉਹ ਕਹਿੰਦਾ ਕਿ ਮੇਰੇ ਦਾਦਾ ਜੀ ਬਹੁਤ ਕਰਨੀ ਦੇ ਮਾਲਕ ਆ, ਇਹਨਾਂ ਦੀ ਕੋਈ ਜ਼ਿੰਦਗੀ ਦਾ ਤਜਰਬਾ ਮੈਂ ਇਹਨਾਂ ਦੇ ਕੋਲ ਕੋਈ।
ਕਿ ਆਪਾਂ ਕੀ ਗੱਲਾਂ ਕਰਨੀਆਂ, ਕੀ ਨਹੀਂ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਦੋਗਲੇ ਮੂੰਹਾਂ ਵਾਲਿਆਂ ਤੋਂ ਬਚੋ। ਤੁਹਾਡੇ ਨਾਲ ਵੀ ਦੋਗਲਾਪਨ ਹੋਇਆ, ਕਦੀ ਕਿਤੇ ਕਿਸੇ ਨੂੰ ਖੜਾ ਕਰਤਾ, ਕਦੀ ਕਿਸੇ ਨੂੰ ਥਾਪੀ ਦੇਤੀ। ਉਹ ਰਾਣੀ ਸੋਢੀ ਕੋਲ ਚਲਾ ਗਿਆ ਤੇ ਉੱਥੋਂ ਹੋਰ ਫਿੱਟ ਕਰ ਲਿਆ, ਆਜੋ ਮੀਨਾਕਸ਼ੀ ਜੀ, ਹੁਣ ਤੁਹਾਨੂੰ ਸੈੱਟ ਕਰ ਦਈਏ। ਅਸ਼ਵਨੀ ਜੀ ਉੱਧਰ ਚਲੇ ਗਏ, ਹੁਣ ਤੁਸੀਂ ਆ ਜਾਓ। ਜਦੋਂ ਅਸ਼ਵਨੀ ਸੀ ਉਦੋਂ ਮੀਨਾਕਸ਼ੀ ਨੂੰ ਪਿੱਛੇ ਕਰ ਦਿੱਤਾ, ਜਦੋਂ ਰਾਜੂ ਸੀ ਉਦੋਂ ਡਾਕਟਰ ਡਾਕਟਰ ਰਮਨ ਨੂੰ ਪਿੱਛੇ ਕਰ ਦਿੱਤਾ, ਗੁਰਦਿਆਲ ਨੂੰ ਪਿੱਛੇ ਕਰਤਾ, ਫਿਰ ਫਿਰ ਰਾਜੂ ਲੈ ਆਂਦਾ। ਜਦੋਂ ਦੀਪਾ ਸੀ, ਜਦੋਂ ਦੀਪਾ ਸੀਗਾ ਫਿਰ ਸੌਰਵ ਨੂੰ ਲੈ ਆਂਦਾ, ਸੌਰਵ ਜਿਹੜਾ ਬਿੱਟੂ ਨੂੰ ਲੈ ਆਂਦਾ, ਉਹਨੂੰ ਕੀਤਾ, ਬਿੱਟੂ ਆ ਗਿਆ, ਮਾਹੀ ਨੂੰ ਲੈ ਆਂਦਾ, ਵਿੱਕੀ ਆਇਆ, ਬੋਲੂ ਨੂੰ ਲੈ ਆਂਦਾ। ਮਤਲਬ ਹਰ ਬਾਰ ਦੇ ਵਿੱਚ ਪੰਗਾ ਪਾ ਕੇ ਰੱਖਦਾ। ਕਾਂਗਰਸ ਖਤਮ ਕਰਕੇ ਰੱਖਤੀ ਇਸ ਬੰਦੇ ਨੇ। ਛੱਬੀ ਹਜ਼ਾਰ ਵੋਟ ਬਹੁਤ ਹੁੰਦੀ ਆ, ਬਹੁਤ ਜ਼ਿਆਦਾ ਵੋਟ ਹੁੰਦੀ ਹੈ। ਇੰਨਾ ਮਾਨ ਸਨਮਾਨ ਤੁਹਾਨੂੰ ਲੋਕਾਂ ਨੇ, ਤੁਹਾਨੂੰ ਵਰਕਰਾਂ ਨੇ ਦਿੱਤਾ ਸੀ, ਤੁਹਾਨੂੰ ਇਹਨੂੰ ਸੰਭਾਲ ਕੇ ਰੱਖਣਾ ਚਾਹੀਦਾ ਸੀ। ਤੁਸੀਂ ਨਹੀਂ ਸੰਭਾਲਿਆ, ਨਹੀਂ ਸੰਭਾਲਿਆ ਤੇ ਜਦੋਂ ਨਾ ਸੰਭਾਲੀ ਜਾਵੇ ਚੀਜ਼, ਉਹ ਕਦੇ ਦੁਬਾਰਾ ਹੱਥ 'ਚ ਆਉਂਦੀ ਨਹੀਂ। ਇਹ ਵਾਹਿਗੁਰੂ ਜੀ ਵੀ ਕਹਿੰਦੇ ਨੇ ਕਿ ਜੋ ਤੈਨੂੰ ਦਿੱਤਾ ਤੂੰ ਸੰਭਾਲਿਆ ਨਹੀਂ, ਜੇ ਤੂੰ ਸੰਭਾਲਿਆ ਤਾਂ ਤੇਰੀ ਕਦਰ ਮੈਂ ਵੀ ਕਰਦਾ ਤੇ ਦੁਨੀਆ ਵੀ ਕਰੇਗੀ, ਜੇ ਤੂੰ ਨਹੀਂ ਸੰਭਾਲਿਆ ਤੇ ਜਾਂ ਫਿਰ ਇਹ ਕਿਸੇ ਹੋਰ ਨੂੰ ਦੇ ਦਿੱਤਾ, ਉਹ ਦੇਤਾ ਹੋਰ ਨੂੰ। ਅੱਜ ਤੁਹਾਨੂੰ ਇਸ ਗੱਲ ਦੀ ਵਧਾਈ ਕਿ ਤੁਸੀਂ ਜਿਸ ਬੰਦੇ ਦਾ ਵਿਰੋਧ ਕਰਦੇ ਹੋ, ਉਹ ਉਹਦੀ ਹਾਰ ਨਿਸ਼ਚਿਤ ਸੌ ਪਰਸੈਂਟ ਪੱਕੀ। ਜਿਹਨੂੰ ਜਿਤਾਉਣਾ ਮਨ ਬਣਾ ਲਓ, ਉਹਦੇ ਮਗਰ ਇੱਕੋ ਹੋ ਕੇ ਤੁਰ ਪਓ, ਉਹੀ ਬੰਦਾ ਜਿੱਤੂਗਾ ਜਿਹੜਾ ਮਰਜ਼ੀ ਹੋਵੇ।
ਕਿਹੜੇ ਕਾਂਗਰਸੀ ਦੋ ਸਾਲਾਂ ਬਾਅਦ ਆ ਗਏ ਭੈਣ ਚੋ ਆਈਏਐਸ ਛੱਡ ਕੇ? ਇਹ How do they know what is the Congress? Ki Congress culture ਹੈ? What does Dhariwal know?
ਪਰਮਾਰ ਸਾਹਿਬ,
ਕਿੱਥੋਂ ਕਾਂਗਰਸ ਚੱਲੀ, ਕਿੱਥੇ ਗਈ, ਕਿੱਥੇ ਕੀ ਹੋਇਆ, ਦੇਸ਼ ਆਜ਼ਾਦ ਹੋਇਆ, ਇਹ ਤਾਂ ਆ ਕੇ ਕੁਰਸੀ ਤੇ ਬਹਿ ਗਏ।
ਇਹਨਾਂ ਦੇ ਧਿਆਨ ਚ ਆ ਸਾਰੀ। ਔਰ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸਪੀਚ ਪਰਮਾਰ ਸਾਹਿਬ ਨੇ ਕਿ ਮੈਂ ਨੜਿਨਵੇਂ ਪਰਸੈਂਟ ਕੈਂਡੀਡੇਟ ਬਹੁਤ ਜਲਦੀ ਨਵਾਂ ਆ ਰਿਹਾ, ਤੁਹਾਨੂੰ ਸਾਰਿਆਂ ਨੂੰ ਕੈਂਡੀਡੇਟ ਪਤਾ ਲੱਗ ਜਾਣਾ। ਜਦੋਂ ਜੇ ਸਾਡੇ ਕੋਲ ਹਾਈ ਕਮਾਂਡ ਕੋਈ ਪ੍ਰਪੋਜ਼ਲ ਮੰਗੂ, ਇਹ ਸਲਾਹ ਕਰਕੇ ਗਿਆਰਾਂ ਮੈਂਬਰੀ ਕਮੇਟੀ ਇਸੇ ਕਰਕੇ ਬਣਾਈ।
ਰਾਜੂ ਜੀ, ਕੈਂਡੀਡੇਟ ਰਾਜੂ ਜੀ, candidate ਤੇ ਲੋਕਲ ਹੋਏਗਾ, ਫਗਵਾੜੇ ਦਾ ਹੋਏਗਾ, ਕਿਤੋਂ ਬਾਹਰੋਂ ਆਏਗਾ?
In case in case Raju Raju ji, in case candidate ਨਹੀਂ ਬਦਲਿਆ ਜਾਂਦਾ, ਤੁਹਾਡੇ ਗਰੁੱਪ ਦਾ ਕੀ ਸਟੈਂਡ ਹੈ? ਕਾਂਗਰਸ ਨਾਲ ਵੋਟਾਂ ਪਾਉਂਗੇ ਜਾਂ ਕਾਂਗਰਸ ਤੋਂ ਬਾਗੀ ਹੋਵੋਗੇ?
ਅਸੀਂ ਪਹਿਲਾਂ ਹੀ ਪਰਮਾਰ ਸਾਹਿਬ ਨੇ ਕਹਿ ਦਿੱਤੀ ਕਾਂਗਰਸ, ਅਸੀਂ ਕਾਂਗਰਸੀ ਹਾਂ।
ਨਹੀਂ ਰਾ- ਰਾਜੂ ਜੀ, ਇਹ ਦੱਸੋ, ਜਿਹੜਾ ਕੈਂਡੀਡੇਟ ਬਾਹਰੋਂ ਆ ਰਿਹਾ ਕਿ ਲੋਕਲ ਹੀ ਫਗਵਾੜੇ ਦਾ ਹੀ ਹੈ?
ਇਹ ਇਹ ਦੇਖੋ, ਮੈਂ ਜਿਹੜੀ ਬੇਨਤੀ ਕੀਤੀ ਹੈ ਬਈ ਹਾਈ ਕਮਾਂਡ ਦੀ ਨਜ਼ਰ 'ਚ ਹੈ ਹਾਈ ਅੱਜ ਸਾਡੇ ਸੁਣੋ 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 ਸੁਣ ਲਓ ਜੀ, ਸੁਣ ਲਓ ਬਾਊ ਜੀ।
ਪਰਮਾਰ ਸਾਹਿਬ, ਤੁਸੀਂ ਸੋਚਿਆ ਤਾਂ ਹੋਵੇਗਾ ਕਿਸੇ ਕੈਂਡੀਡੇਟ ਨੂੰ ਕਿਹਨੂੰ ਕਰ ਰਹੇ ਆ ਪਹਿਲ।
ਬੈਨਰ ਕਿਹੜਾ ਇਸ ਮੀਟਿੰਗ ਦਾ?
ਫਗਵਾੜਾ ਕਾਂਗਰਸ ਬਚਾਓ ਮੰਚ।
ਤੁਹਾਡਾ ਮੇਨ ਮੁੱਦਾ ਕੀ ਹੈਗਾ ਅੱਜ ਦਾ?
ਸਾਡਾ ਮੇਨ ਮੁੱਦਾ ਜੀ ਵੀ ਜਿਹੜੀ ਕਾਂਗਰਸ ਹੈ ਫਗਵਾੜੇ, ਉਹ ਚੜ੍ਹਦੀ ਕਲਾ 'ਚ ਰਹਿਣੀ ਚਾਹੀਦੀ ਹੈ, ਰਾਜੀ ਖੁਸ਼ੀ ਰਹਿਣੀ ਚਾਹੀਦੀ ਹੈ। ਜੇ ਕੋਈ ਵੀ ਉਹਦੇ ਰਾਹ ਦੇ ਵਿੱਚ ਅੜਿੱਕਾ, whosoever he she may be, ਉਹਨੂੰ ਪਾਸੇ ਕਰ ਦੇਣਾ ਚਾਹੀਦਾ।
ਕਿਹੜਾ ਅੜਿੱਕਾ ਹੈ ਜੀ?
Whosoever।
ਗਿਆਰਾਂ
ਰਾਜੂ ਰਾਜੂ ਜੀ, ਤੁਸੀਂ ਕਿਹਾ ਵੀ ਜਲਦ ਹੀ ਇਹ
ਆਪਣੇ ਪਰਮਾਰ ਸਾਹਿਬ ਵੀ ਤਾਂ ਧਾਲੀਵਾਲ ਨੂੰ ਵੀ ਪੈ ਗਈ ਵੋਟ ਤੁਸੀਂ ਵੀ
ਇਹ ਇਹ ਬਾਅਦ ਦੀਆਂ ਗੱਲਾਂ ਜੀ, ਇਹ ਮੌਕਾ ਨਹੀਂ ਆਏਗਾ, ਇਹ ਟਾਈਮ ਨਹੀਂ ਆਏਗਾ ਜਿਹੜਾ ਤੁਸੀਂ ਕਹਿੰਦੇ ਹੋ।
ਜੀ। ਪਰਮਾਰ ਸਾਹਿਬ, ਇਹ ਇਹ
It is going to change.
ਇਸ ਤੋਂ ਪਹਿਲਾਂ ਵੀ ਸਰ, ਪਰਮਾਰ ਸਾਹਿਬ, ਇਸ ਤੋਂ ਪਹਿਲਾਂ ਵੀ ਕਿਹਾ ਗਿਆ ਹੈਗਾ ਆਪਣੇ ਵੱਲੋਂ, ਜਿੱਦਾਂ ਇਹਨਾਂ ਕਹਿ ਹਾਈ ਕਮਾਨ ਦੇ ਕਹਿਣ ਦੇ ਬਾਵਜੂਦ ਹਾਈ ਕਮਾਨ ਨੇ ਟਿਕਟ ਕਿਉਂ ਦੇ ਦਿੱਤੀ ਗਈ, ਅਗਰ ਤਾਂ ਤੁਸੀਂ ਟਕਸਾਲੀ ਕਾਂਗਰਸੀ ਹੈਗੇ ਆ?
ਹਾਈ ਕਮਾਂਡ ਨੂੰ ਬੇਨਤੀ ਕੀਤੀ, ਹਾਈ ਕਮਾਂਡ ਦੀਆਂ ਆਪਣੀਆਂ ਹੋਰ ਮਜਬੂਰੀਆਂ ਵੀ ਹੁੰਦੀਆਂ। ਉਹਨਾਂ ਨੇ ਇੱਕ ਸੌ ਸਤਾਰਾਂ ਸੀਟਾਂ ਕੰਸੀਡਰ ਕਰਨੀਆਂ ਵੀ ਮੁੜ ਕੇ ਸਰਕਾਰ ਕਿੱਦਾਂ ਹੁੰਦੀ ਹੈ। ਉਹਦੇ ਵਿੱਚ ਉਸ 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 ਖੇਡ ਦੇ ਵਿੱਚ ਫਗਵਾੜਾ ਸੀਟ ਵੀ ਨਿਕਲ ਗਈ।
ਪਰਮਾਰ ਸਾਹਿਬ, ਫਗਵਾੜਾ ਸਬ ਡਿਵੀਜ਼ਨ ਦੀ ਜੇ ਗੱਲ ਕਰੀਏ, ਕਈ ਕਾਂਗਰਸੀ ਆਗੂ ਆਪ ਪਾਰਟੀ ਵਿੱਚ ਵੀ ਜਾ ਰਹੇ, ਉਹਦੇ ਉੱਤੇ ਤੁਸੀਂ ਕੀ ਟਿੱਪਣੀ ਕਰਨਾ ਚਾਹੁੰਦੇ ਹੋ?
ਦੇਖੋ, ਜਿਹੜਾ ਜਾਣਾ ਚਾਹੁੰਦੇ ਆ ਜੀ, ਜਿਹੜਾ ਤਾਂ ਕਾਂਗਰਸੀ ਹੈ, ਜਿਹਨੇ ਤਾਂ ਆਪਣੀ ਮਾਂ ਦਾ ਦੁੱਧ ਪੀਤਾ, ਉਹ ਕਿਸੇ ਪਾਰਟੀ ਨਹੀਂ ਜਾਊਗਾ ਕਾਂਗਰਸ 'ਚ। ਮੇਰੇ ਮੈਂ ਆ, ਮੇਰੇ ਤੇ ਕਾਂਗਰਸ ਦਾ ਇੱਕ ਕੱਪੜ ਪੈਣਾ। ਮੈਂ ਮੈਂ ਮੈਨੂੰ ਆਪਣਾ ਪਤਾ, ਮੈਨੂੰ ਆਪਣੇ ਸਾਥੀਆਂ ਦਾ ਪਤਾ। ਅਸੀਂ ਤਾਂ ਅੱਤਵਾਦ ਨਾਲ ਲੜੇ ਹਾਂ, ਅੱਤਵਾਦ ਨਾਲ ਲੜਾਈ ਕੀਤੀ ਉਹ ਨੰਗੇ ਧੜ। ਇਹ ਕਿਹੜੇ ਕਾਂਗਰਸੀ ਦੋ ਸਾਲਾਂ ਬਾਅਦ ਆ ਗਏ ਭੈਣ ਚੋ I S ਛੱਡ ਕੇ? ਇਹ how do they know what is the Congress? Ki Congress culture ਹੈ? What does Dhariwal know?
Parmar ਸਾਹਿਬ, ਜਿਹੜੀ
ਕਿੱਥੋਂ ਕਾਂਗਰਸ ਚੱਲੀ, ਕਿੱਥੇ ਗਈ, ਕਿੱਥੇ ਕੀ ਹੋਇਆ, ਦੇਸ਼ ਆਜ਼ਾਦ ਹੋਇਆ, ਇਹ ਤਾਂ ਆ ਕੇ ਕੁਰਸੀ ਤੇ ਬਹਿ ਗਏ, ਰਿਜ਼ਰਵੇਸ਼ਨ ਦਾ ਫਾਇਦਾ ਲੈ ਕੇ ਕੁਰਸੀ ਗੁੱਜੇ ਨਹੀਂ ਤੁਹਾਤੋਂ ਵੀ। ਹੱਥ ਜੋੜ ਕੇ ਬੇਨਤੀ ਹੈ, ਸਾਡੀ ਪਾਰਟੀ ਦੇਸ਼ ਆਜ਼ਾਦੀ ਵਾਲੀ ਪਾਰਟੀ ਹੈ। ਅਸੀਂ ਜਿਸ ਕੰਮ ਤੇ ਲੱਗੇ ਹਾਂ, ਥੋੜਾ ਜਿਹਾ ਸਾਡਾ ਸਾਥ ਦਿਓ। Thank you. ਦੋ ਮਿੰਟ ਟਾਈਮ ਦਿਓ। ਸਾਡੇ ਜਿਹੜੇ ਟਿਕਟ ਸਾਡੇ ਕੈਂਡੀਡੇਟ ਆ, ਜੋ ਅੱਜ ਕੈਂਡੀਡੇਟ ਨੂੰ ਸੱਦ ਵੀ ਲਿਆ ਦਿੱਲੀ। ਮੇਰਾ ਕਹਿਣ ਦਾ ਮਤਲਬ ਕਿ ਕੈਂਡੀਡੇਟ ਵਿੱਚੋਂ ਹੀ ਹੋਣਾ, ਕੈਂਡੀਡੇਟ ਦੇ ਬਾਹਰੋਂ ਆ ਜਾਣਾ। ਜਿਹੜਾ ਕੈਂਡੀਡੇਟ ਵੀ ਹੋਊਗਾ, ਉਹ ਸਾਰੇ ਸਾਰੇ ਸਾਡੇ ਜਿਹੜੇ ਸਾਥੀ ਆ ਉਹਨਾਂ ਦੀ ਸਲਾਹ ਦੇ ਨਾਲ ਹੋਊਗਾ।
ਪਰਮਾਰ ਸਾਹਿਬ, ਇਲੈਕਸ਼ਨ ਬਹੁਤ ਲੱਗ ਗਿਆ ਰਿਹਾ, ਤੁਹਾਨੂੰ ਨੀ ਲੱਗਦਾ ਵੀ ਇਹ ਕਾਂਗਰਸ ਵਾਸਤੇ ਬਹੁਤ ਮਾੜੀ ਗੱਲ ਹੋ ਰਹੀ ਆ?
ਹਾਈ ਕਮਾਂਡ ਨੇ ਵੀ ਦੇਖਣਾ।
ਸਰ, ਇੱਕ ਮਹੀਨਾ ਰਹਿ ਗਿਆ ਇਲੈਕਸ਼ਨਾਂ ਨੂੰ, ਜੇ ਅੱਜ ਕੈਂਡੀਡੇਟ ਚੇਂਜ ਕਰਦੇ ਆ, ਨਵਾਂ ਕੈਂਡੀਡੇਟ ਆਂਦਾ ਆ, ਕੀ ਉਹ ਇੱਕ ਮਹੀਨੇ
ਉਹ ਸਾਡੀ ਟੀਮ ਜਿਹੜੀ ਆ, ਕਮੇਟੀ ਬਣੀ, ਉਹ ਫੈਸਲਾ
ਅ, ਰਾਜੂ ਜੀ, ਕੀ ਕਾਰਨ ਆ ਬ- ਅ, ਜੇ ਦੁਆਬੇ ਦੀ ਗੱਲ ਕਰੀਏ, ਦੁਆਬੇ ਦੇ ਵਿੱਚ ਕਾਂਗਰਸ ਦਾ ਨਾ ਵਰਕਰ ਖੁਸ਼ ਆ, ਨਾ ਅ, ਦੁਆਬੇ ਦੇ ਵਿੱਚ ਐਮਐਲਏ ਚਾਰ ਚਾਰ ਆ ਤੁਹਾਡੇ, ਚਾਰੇ ਹੀ ਇੱਕ ਦੂਜੇ ਤੋਂ ਨਾਰਾਜ਼ ਚੱਲਦੇ ਆ। ਤੁਹਾਡੇ ਮੰਤਰੀ ਸਾਹਿਬ ਆ ਅ, ਰਾਣਾ ਗੁਰਜੀਤ ਜੀ, ਉਹ ਉਹ ਐਮਐਲਏ ਤੋਂ ਨਾਰਾਜ਼ ਚੱਲਦੇ ਆ। ਪੰ- ਦੁਆਬਾ ਦੇ ਵਿੱਚ ਕਾਂਗਰਸ ਦੇ ਆਪ ਦੇ ਵਰਕਰ ਨਾ ਹੀ ਪੂਰੀ ਕਾਂਗਰਸ ਕਿਸੇ ਤੋਂ ਕੋਈ ਖੁਸ਼ ਨਹੀਂ ਹੈਗਾ। ਤੁਹਾਨੂੰ ਕੀ ਲੱਗਦਾ ਵੀ ਤੁਸੀਂ ਜਿੱਤ ਸਕਦੇ ਆ ਦੁਆਬੇ ਦੇ ਵਿੱਚ, ਤੁਸੀਂ ਸੀਟਾਂ ਕੱਢ ਕੇ ਦੇ ਸਕਦੇ ਆ?
ਬਿਲਕੁਲ ਜੀ, ਦੁਬਾਰਾ ਸਰਕਾਰ ਬਣ ਰਹੀ ਆ, ਦੋ ਹਜ਼ਾਰ ਬਾਈ ਚ ਦੁਬਾਰਾ ਸਰਕਾਰ ਬਣ ਰਹੀ ਆ।
ਰਾਜੂ ਜੀ, ਲੱਗਦਾ ਤੁਹਾਨੂੰ ਇਦਾਂ ਸਰਕਾਰ ਬਣ ਜਾਏਗੀ ਜਿਹੜੀ ਕਾ- ਕਾਂਗਰਸ ਦੀ ਜਿਹੜੀ ਕਰ ਰਹੇ?
ਮੁਖਾਲਫਤ ਕਰ ਰਹੇ ਆ?
ਤੁਸੀਂ ਪਹਿਲਾਂ ਕਿਹਾ ਵੀ ਪਹਿਲਾਂ ਜਦੋਂ ਧਾਲੀਵਾਲ ਸਾਹਿਬ ਆਏ ਉਦੋਂ ਵੀ ਕੀਤੀ ਤਾਂ ਬਣੇ ਨਾ ਧਾਲੀਵਾਲ ਐਮਐਲਏ, ਤੇ ਸਰਕਾਰ ਵੀ
ਸਪੋਰਟ ਕੀਤੀ ਸੀ, ਹੁਣ ਤੁਸੀਂ ਸਪੋਰਟ ਕਰੋਗੇ?
ਬਿਲਕੁਲ, ਹੀ ਕਾਂਗਰਸੀ ਆ, ਪਹਿਲਾਂ ਕਹਿੰਦੇ ਕਾਂਗਰਸ ਵੋਟ ਪਾਉਣੀ ਆ।
ਸਰ, ਇਲੈਕਸ਼ਨ ਨਾਲ ਸੰਬੰਧਿਤ ਰੈਲੀ ਹੈ, ਇਹਦੀ ਪ੍ਰਵਾਨਗੀ ਵਗੈਰਾ ਲਈ ਹੈ ਤੁਸੀਂ ਪ੍ਰਸ਼ਾਸਨ ਤੋਂ?
ਨੇ ਪ੍ਰਵਾਨਗੀ ਦਾ ਮੇਰੇ ਹਿਸਾਬ ਨਾਲ ਲਈ ਆ, ਮੇਰੇ ਧਿਆਨ ਚ ਉਹਦੀ ਤੁਹਾਨੂੰ ਦੇ ਦਾਂਗੇ ਜੀ।
ਹੈ ਪ੍ਰਵਾਨਗੀ
ਦੇਖੋ ਪ੍ਰੈਸ ਵਾਲਿਓ, ਤੁਹਾਨੂੰ ਬੇਨਤੀ ਕਰਦੇ ਆ।